ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਰੈਡ ਵਾਲੀਆਂ ਟਿੱਕੀਆਂ ਬਣਾਵਾਂਗੇ, ਕਰਾਰੀਆਂ, ਬਹੁਤ ਵਧੀਆ ਬਣਾਵਾਂਗੇ। ਤੇ ਇਹ ਛੇ ਬਰੈਡ ਹੈ ਤੇ ਇਹਨਾਂ ਨੂੰ ਆਪਾਂ ਮਿਕਸੀ 'ਚ ਪਾਵਾਂਗੇ ਐ ਤੋੜ ਕੇ। ਆਹ ਨਹੀਂ ਲਾਉਂਦੇ ਆਪਾਂ ਲਾਮਾਂ ਤੋਂ, ਜਿਹੜਾ ਹੈਗਾ ਕੰਨੀਆਂ ਨਹੀਂ ਲਾਉਂਦੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪੀਹ ਲਾਂਗੇ। ਲਓ, ਆਪਾਂ ਬ੍ਰੈਡ ਪੀਸ ਲਿਆਂਦੇ ਮਿਕਸੀ 'ਚ ਤੇ ਹੁਣ ਆਪਾਂ ਇਹਦੇ 'ਚ ਡੱਬੇ 'ਚ ਪਾ ਲਾਂਗੇ। ਇੰਨਾ ਕੁ ਆਪਾਂ ਬੇਸਣ ਪਾਵਾਂਗੇ, ਅੱਧੀ ਕੁ ਕੌਲੀ ਹੈ। ਹੁਣ ਆਪਾਂ ਇਹਨੂੰ ਰਲਾ ਲਾਂਗੇ ਇਹਨਾਂ ਨੂੰ। ਲਓ, ਆਪਾਂ ਚੰਗੀ ਤਰ੍ਹਾਂ ਰਲਾ ਲਏ ਇਹ। ਹੁਣ ਆਪਾਂ ਅੱਗ ਬਾਲ, ਆਹ ਤਾਂ ਰਲਾ ਲਾ, ਚੰਗੀ ਤਰ੍ਹਾਂ ਰਲਾਤਾ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਤਵਾ ਧਰਾਂਗੇ। ਜਦੋਂ ਤਵਾ ਗਰਮ ਹੋ ਗਿਆ ਤੇ ਉੱਤੇ ਆਪਾਂ ਜੀਰਾ ਭੁੰਨਾਂਗੇ। ਲਓ, ਆਪਣਾ ਜੀਰਾ ਭੁੱਜ ਗਿਆ, ਆਪਾਂ ਲਾਹ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਹੀ ਪਾ ਦਿੰਨੇ ਆ। ਆ ਡਿੱਗ ਪਿਆ ਤਵੇ ਦਾ ਮਾੜਾ ਜਿਹਾ ਰੋਟੀ ਦਾ। ਹੁਣ ਆਪਾਂ ਇਹ ਵੀ ਰਲਾ ਲੈਨੇ ਆ। ਤੇ ਹੁਣ ਆਪਾਂ ਟਮਾਟਰ ਇਹ ਆਪਾਂ ਬਰੀਕ ਬਰੀਕ ਚੀਰ ਕੇ ਰੱਖ ਲਿਆ ਸੀ, ਨਾਲੇ ਗੰਢਾ ਇੱਕ ਬਰੀਕ ਬਰੀਕ ਚੀਰ ਲਿਆ ਸੀ, ਹਰੀ ਮਿਰਚ ਇਹ ਵੀ ਆਪਾਂ ਵਿੱਚ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਦਿਆਂਗੇ ਆਪਾਂ। ਲੂਣ ਮਿਰਚ ਪਾਵਾਂਗੇ ਨਾਲੇ।
ਜਿੰਨਾ ਕੁ ਲੋੜ ਆ ਉਨਾ ਕੁ ਪਾਵਾਂਗੇ, ਅੱਧਾ ਕੁ ਚਮਚਾ ਪਾਵਾਂਗੇ ਨੂਣ ਦਾ। ਮਿਰਚ ਉਦੋਂ ਆਪਾਂ ਉਂਝ ਘੱਟ ਹੀ ਪਾਵਾਂਗੇ। ਹੁਣ ਆਪਾਂ ਇਹ ਚੰਗੀ ਤਰ੍ਹਾਂ ਰਲਾ ਲਿਆ ਤੇ ਹੁਣ ਵਿੱਚ ਪਾਣੀ ਪਾਵਾਂਗੇ ਥੋੜ੍ਹਾ ਜਿਹਾ। ਆਪਾਂ ਨਾ ਤਾਂ ਬਾਹਲਾ ਢਿੱਲਾ ਰੱਖਾਂਗੇ ਤੇ ਆਪਾਂ ਥੋੜ੍ਹਾ ਜਿਹਾ ਕਰੜਾ ਹੀ ਰੱਖਾਂਗੇ, ਟਿੱਕੀਆਂ ਵਧੀਆ ਬਣਨਗੀਆਂ। ਹੁਣ ਆਪਾਂ ਆਹ ਗੁੰਨ ਲਿਆ ਆਟੇ ਵਾਂਗੂ ਬੇਸਣ ਤੇ ਬ੍ਰੈਡ, ਤੇ ਇਹਨੂੰ ਆਪਾਂ ਦੋ ਮਿੰਟ ਢੱਕ ਦਿਆਂਗੇ ਤੇ ਆਪਾਂ ਕੜਾਹੀ ਧਰਾਂਗੇ ਤੇ ਰਿਫਾਇੰਡ ਗਰਮ ਕਰਾਂਗੇ। ਹੁਣ ਆਪਾਂ ਰਿਫਾਇੰਡ ਪਾ ਦਿਆਂਗੇ। ਜਦੋਂ ਤੇਲ ਗਰਮ ਹੋ ਗਿਆ ਫਿਰ ਆਪਾਂ ਵਿੱਚ ਟਿੱਕੀਆਂ ਪਾਉਣੀਆਂ ਸ਼ੁਰੂ ਕਰ ਦਿਆਂਗੇ। ਉਹਨੇ ਆਪਾਂ ਟਿੱਕੀਆਂ ਬਣਾ ਲੈਂਦੇ, ਤੇਲ ਰਿਫਾਇੰਡ ਗਰਮ ਹੁੰਦੇ ਹੁੰਦੇ। ਵਧੀਆ ਬਣ ਗਿਆ ਆਟਾ ਆਰ ਬਰੈਡਾਂ ਦਾ ਚੂਰਾ ਤੇ ਵੇਸਣ। ਇਸ ਤਰ੍ਹਾਂ ਬਣਾ ਲਾਂਗੇ। ਲਓ ਆਪਾਂ ਟਿੱਕੀਆਂ ਸਾਰੀਆਂ ਬਣਾ ਲਈਆਂ ਤੇ ਆਪਣਾ ਰਿਫਾਇੰਡ ਵੀ ਗਰਮ ਹੋ ਗਿਆ ਤੇ ਆਪਾਂ ਹੁਣ ਪਾਵਾਂਗੇ ਵਿੱਚ ਕੜਾਹੀ ਦੇ। ਚਾਰ ਪਾ ਤੀਆਂ, ਤਿੰਨ ਫੇਰ ਪਾਵਾਂਗੇ ਆਪਾਂ।
ਜਦੋਂ ਬਰਾਊਨ ਹੋ ਗਈਆਂ ਫਿਰ ਆਪਾਂ ਕੱਢਾਂਗੇ। ਇੱਕ ਪਾਸੇ ਹੋਣਗੀਆਂ ਤੇ ਇੱਕ ਪਾਸੇ ਹੋ ਜਾਣਗੀਆਂ। ਲਓ, ਟਿੱਕੀਆਂ ਬਰਾਊਨ ਹੋ ਗਈਆਂ, ਹੁਣ ਆਪਾਂ ਕੱਢਾਂਗੇ। ਜਿਹੜੀਆਂ ਬਾਕੀ ਰਹਿੰਦੀਆਂ ਉਹ ਵੀ ਆਪਾਂ ਐਂ ਬਣਾ ਲਾਂਗੇ। ਲਓ, ਆਪਣੀਆਂ ਸਾਰੀਆਂ ਬਣ ਗਈਆਂ ਟਿੱਕੀਆਂ। ਹੁਣ ਆਪਾਂ ਕੜਾਹੀ ਤੋਂ ਚੁੱਲ੍ਹੇ ਤੋਂ ਲਾਹ ਦਿਆਂਗੇ ਕਰਾਂ। ਹੁਣ ਆਪਾਂ ਇਸ ਪਲੇਟ 'ਚ ਰੱਖ ਦਿਆਂਗੇ। ਦੇਖੋ ਕਿੱਡੀਆਂ ਵਧੀਆ ਬਣੀਆਂ ਟਿੱਕੀਆਂ। ਜਿਹਨੇ ਸੌਸ ਨਾਲ ਖਾਣੀਆਂ ਸੌਸ ਨਾਲ ਖਾ ਸਕਦਾ ਹੈ, ਜਿਹਨੇ ਚ ਹਰੀ ਚਟਨੀ ਨਾਲ ਖਾਣੀਆਂ ਹਰੀ ਚਟਨੀ ਨਾਲ ਖਾ ਸਕਦਾ ਹੈ। ਬਹੁਤ ਵਧੀਆ ਟਿੱਕੀਆਂ ਬਣੀਆਂ ਆਪਣੀਆਂ ਬਰੈਡਾਂ ਦੀਆਂ ਤੇ ਬੇਸਣ ਦੀਆਂ, ਸਾਰਾ ਕੁਝ ਪਾ ਕੇ ਵਿੱਚ। ਤੇ ਤੁਹਾਨੂੰ ਆਪਾਂ ਤੋੜ ਕੇ ਦਿਖਾਵਾਂਗੇ ਕਿੱਡੀਆਂ ਵਧੀਆ ਬਣੀਆਂ ਟਿੱਕੀਆਂ, ਬਹੁਤ ਵਧੀਆ ਬਣੀਆਂ, ਗਰਮ ਹੈ, ਬਹੁਤ ਵਧੀਆ ਬਣੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।